ਇੱਕ ਹੁਣ ਪਹਿਚਾਨ ਬਣ ਚੁੱਕੀ ਹੈ ਕਿ ਹੁਣ ਤੁਸੀਂ ਸੋਮ ਪ੍ਰਕਾਸ਼ ਜੀ ਜਾਂ ਕੇਂਦਰੀ ਰਾਜ ਮੰਤਰੀ ਜਾਂ ਸਿਟਿੰਗ MP ਦੇ ਪਤਨੀ ਦੇ ਨਾਲ ਨਾਲ ਤੁਹਾਡੀ ਆਪਣੀ ਪਹਿਚਾਨ ਹੈ ਅਨੀਤਾ ਸੋਮ ਪ੍ਰਕਾਸ਼। ਇਹਦੇ ਵਿੱਚ ਕਿੰਨਾ ਕੁ ਮਾਣ ਮਹਿਸੂਸ ਕਰਦੇ ਆ? ਸਰ ਨੂੰ ਵੀ ਪੁੱਛਾਂਗੇ ਕਿ ਉਹਨਾਂ ਨੂੰ ਹੁਣ ਆਪਣੀ ਪਤਨੀ ਤੇ ਕਿੰਨਾ ਮਾਣ ਮਹਿਸੂਸ ਹੁੰਦਾ ਕਿ ਉਹਨਾਂ ਨੇ ਆਪਣੀ ਅਲੱਗ ਪਹਿਚਾਨ ਬਣਾ ਚੁੱਕੇ ਆ।
ਨਹੀਂ, ਇਹਨਾਂ ਤੋਂ ਅਲੱਗ ਪਹਿਚਾਣ ਮੇਰੀ ਕੁਝ ਵੀ ਨਹੀਂ ਹੈ ਔਰ ਇਹ ਤਾਂ ਮੈਂ ਚਾਹੁੰਦੀ ਵੀ ਨਹੀਂ ਹੈ। ਮੇਰੀ ਪਹਿਚਾਣ ਇਹੀ ਹੈ, ਇਹਨਾਂ ਕਰਕੇ ਮੇਰੀ ਪਹਿਚਾਣ ਬਣੀ ਹੈ ਔਰ ਮੈਂ ਉਹਨੂੰ ਕਾਇਮ ਰੱਖੂੰਗੀ ਇੱਦਾਂ ਹੀ ਕਿ ਇਹਨਾਂ ਕਰਕੇ ਮੇਰੀ ਪਹਿਚਾਣ ਬਣੀ ਰਹੇ।
ਜਿਸ ਮੁਕਾਮ ਤੇ ਮੈਡਮ ਹੈ ਔਰ ਪੂਰਾ ਕ੍ਰੈਡਿਟ ਤੁਹਾਡੇ ਕੋਲ ਹੈ।
ਦੇਖੋ, ਇਸ ਤਰ੍ਹਾਂ ਹੈ, ਮੈਂ ਜਿੰਨੀਆਂ election ਲੜੀਆਂ ਜਾਂ ਕੋਈ ਵੀ ਕੰਮ ਕੀਤਾ, ਇਹਦੇ ਪਿੱਛੇ ਤਾਕਤ ਤਾਂ ਇਹੀ ਹੁੰਦੇ ਨੇ। ਇਹ ਮੇਰੀ election ਹਮੇਸ਼ਾ ਇਹਨਾਂ ਨੇ ਲੜੀ ਹੈ। ਮੈਂ ਤਾਂ ਉਨੀ ਮਿਹਨਤ ਨਹੀਂ ਕਰੀ ਜਿੰਨੀ ਇਹਨਾਂ ਕੀਤੀ ਹੋਣੀ ਹੈ। ਔਰ ਮੈਂ ਜਦ ਦਿੱਲੀ ਰਿਹਾ, ਉਹ ਫਿਰ ਵੀ ਸਾਰਾ ਕੰਮ ਪਿੱਛੇ ਹੀ ਸੰਭਾਲਦੇ ਨੇ। ਇੱਕ ਤਾਕਤ ਬਣ ਕੇ, ਇੱਕ ਇਹਨਾਂ ਦੇ ਵਿਸ਼ਵਾਸ ਕਰਕੇ ਇਹਨਾਂ ਨੇ ਮੇਰਾ ਕੰਮ ਡੋਲਣ ਨਹੀਂ ਦਿੱਤਾ ਮੈਨੂੰ ਕਿਸੇ ਤਰ੍ਹਾਂ ਵੀ, ਔਰ ਲੋਕਾਂ ਦੀਆਂ ਜਿਹੜੀਆਂ ਮੇਰੇ ਤੇ ਆਸ ਕਰਦੇ ਉਹਨਾਂ ਨੇ ਪੂਰੀ ਕੀਤੀ ਹੈ। ਇਸ ਕਰਕੇ ਮੈਨੂੰ ਤਾਂ ਖੁਸ਼ੀ ਹੈ, ਇੰਨੀ ਇਹਨਾਂ ਨੇ ਮਿਹਨਤ ਕੀਤੀ ਹੈ, ਹੁਣ ਇਹ ਸੰਭਾਲਣਗੇ, ਮੈਂ ਵੀ ਰਲ ਕੇ ਲੋਕਾਂ ਦੀ ਸੇਵਾ ਕਰਨ ਦਾ ਯਤਨ ਕਰਾਂਗਾ।